ਮੇਰਾ ਨਾਮ ਜੀ ਬਿਕਰਮਜੀਤ ਸਿੰਘ। ਆਪਾਂ ਖੇਤੀ ਕਰ ਰਹੇ ਹਾਂ ਜੀ ਡਰੈਗਨ ਫਰੂਟ ਦੀ, ਇੱਕ red diamond guava ਅਤੇ ਬਾਕੀ ਡੇਜ਼ੀ ਹੈ ਕਿੰਨੂ ਜਾਤੀ ਦੇ ਵਿੱਚ। ਮੈਨੂੰ ਹੋ ਗਏ ਜੀ ਸਾਢੇ ਕੁ ਚਾਰ ਸਾਲ ਹੋ ਗਏ, ਅਗਸਤ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਕੀਤੀ ਸੀਗੀ। ਆਈਡੀਆ ਬਸ ਐਂ ਹੈ ਕਿ ਬਈ ਸ਼ੌਂਕ ਦੇ ਉੱਤੇ ਹੀ ਹੈ ਕਿ ਬਈ ਸ਼ੌਂਕ ਥੋੜ੍ਹਾ ਜਿਹਾ ਪਲਾਂਟਸ ਦਾ ਮੈਨੂੰ ਸ਼ੁਰੂ ਤੋਂ ਹੀ ਸੀਗਾ। ਜਿਵੇਂ ਜਦੋਂ ਦੀ ਆਪਾਂ ਸੁਰਤ ਸੰਭਾਲੀ ਹੈ ਨਾ, ਉਸ ਟਾਈਮ ਦੇ ਉੱਤੇ ਹੀ ਆਪਾਂ ਘਰੇ ਜਿਵੇਂ ਆਪਦੇ ਬੈਕਯਾਰਡ 'ਤੇ ਲੱਗ ਗਏ ਸੀ ਫਰੂਟ ਵਾਲੇ ਪਲਾਂਟਸ, ਉਸੇ ਸ਼ੌਂਕ ਤੋਂ ਹੀ ਇਹ ਇਸ ਕੁਦਰਤ ਨਾਲ ਜੁੜੇ ਹਾਂ। ਡਰੈਗਨ ਫਰੂਟ ਜੀ ਨਾ ਤਾਂ ਜ਼ਿਆਦਾ ਗਰਮੀ ਸਹਾਰਦਾ ਅਤੇ ਨਾ ਹੀ ਜ਼ਿਆਦਾ ਠੰਡ, ਕਿ ਬਈ ਇਹਦਾ ਤਾਪਮਾਨ ਹੈਗਾ ਸਹੀ ਕਿ ਬਈ ਦੋ ਡਿਗਰੀ ਤੋਂ ਤਾਂ ਕਮ ਸੇ ਕਮ ਹੈ ਬਈ ਘੱਟ ਨਾ ਜਾਵੇ ਟੈਂਪਰੇਚਰ। ਗਰਮੀ ਦੇ ਵਿੱਚ ਇਹ ਮਤਲਬ ਪੰਤਾਲੀ ਡਿਗਰੀ ਤੱਕ ਇਹ ਸਹਾਰ ਸਕਦਾ, ਉਦੋਂ ਬਾਅਦ ਡੈਮੇਜ ਜ਼ਿਆਦਾ ਹੁੰਦਾ। ਕਿ ਬਈ ਨੋਰਮਲ ਇਹਦਾ ਟੈਂਪਰੇਚਰ ਹੈਗਾ ਪੰਜ ਡਿਗਰੀ ਤੋਂ ਲੈ ਕੇ ਜਿਵੇਂ ਚਾਲੀ ਕੁ ਡਿਗਰੀ ਤੱਕ, ਕਿ ਵੀ ਉਹ ਇਹਦੇ ਵਾਸਤੇ ਠੀਕ ਹੈ ਟੈਂਪਰੇਚਰ, ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ। ਜ਼ਿਆਦਾ ਕੇਅਰ ਤਾਂ ਕਰਨੀ ਪੈ ਜਾਂਦੀ ਜਦੋਂ ਨੌਲੇਜ ਹੀ ਘੱਟ ਹੁੰਦੀ ਹੈ ਬੰਦੇ ਨੂੰ, ਕਿ ਵੀ ਉਹ ਗਲਤ ਤਰੀਕੇ ਨਾਲ ਲਾ ਕੇ ਬੈਠ ਜਾਂਦਾ ਪਲਾਂਟ, ਹੈ ਨਾ, ਜਾਂ ਜਿਵੇਂ ਆਪਾਂ ਕਹਿ ਲਓ ਜ਼ਿਆਦਾ ਡੂੰਘਾ ਮਿੱਟੀ ਦੇ ਵਿੱਚ ਲਾਤਾ ਪਲਾਂਟ, ਉਹਨੂੰ ਫਿਰ ਥੱਲੋਂ ਫੰਗਸ ਪੈਣ ਲੱਗ ਜਾਂਦੀ ਹੈ। ਕਿ ਵੀ ਇਹਦੀ ਸ਼ੁਰੂਆਤੀ ਤੌਰ 'ਤੇ ਹੀ ਇਹਦੀਆਂ ਬਸ ਇਕੱਲੀਆਂ ਜੜ੍ਹਾਂ ਨੱਪਣੀਆਂ ਹੁੰਦੀਆਂ ਮਿੱਟੀ 'ਚ, ਅਤੇ ਹਰਾਪਣ ਇਹਦਾ ਆਪਾਂ ਮਿੱਟੀ ਤੋਂ ਬਾਹਰ ਹੀ ਰੱਖਣਾ ਹੁੰਦਾ। ਉਹ ਉਹ ਜਦੋਂ ਉਹ ਚੀਜ਼ ਹੀ ਪਹਿਲੀ ਗਲਤੀ ਕਰ ਲੈਂਦੇ ਉਹ ਫਿਰ ਪਲਾਂਟਸ ਨੇ ਤਾਂ ਥੱਲੋਂ ਮੁੱਢ ਹੀ ਗਲਣ ਲੱਗ ਜਾਂਦਾ, ਹੱਡੀ ਇਹਦੀ ਜਿਹਨੇ ਸਾਰੀ ਤਾਕਤ ਉੱਪਰ ਲੈ ਕੇ ਜਾਣੀ ਹੁੰਦੀ ਉਹ ਖਰਾਬ ਹੋ ਜਾਂਦੀ ਹੈ। ਅਤੇ ਬਾਕੀ ਸਰਦੀ ਇਹ ਥੋੜ੍ਹਾ ਜਿਹਾ ਜਿਵੇਂ ਦੱਸਿਆ ਹੀ ਆਪਣਾ ਟੈਂਪਰੇਚਰ ਚਲਾ ਜਾਂਦਾ ਪੰਤਾਲੀ ਤੱਕ ਚਲਾ ਜਾਂਦਾ, ਪੰਤਾਲੀ ਤੋਂ ਬਾਹਰ ਟੱਪ ਜਾਂਦਾ, ਅਤੇ ਸਰਦੀਆਂ ਦੇ ਵਿੱਚ ਜ਼ੀਰੋ ਡਿਗਰੀ ਤੱਕ ਆ ਜਾਂਦਾ। ਅਤੇ ਉਹ ਉਹ ਚੀਜ਼ਾਂ ਇਹਦੇ ਵਾਸਤੇ ਫਿਰ ਮੌਸਮ ਹੀ ਨਹੀਂ ਗਾ ਸੂਟੇਬਲ, ਕਿ ਵੀ ਫੰਗਸ ਉਸ ਮੌਸਮ ਦੇ ਵਿੱਚ ਫੰਗਸ ਪੈਂਦਾ ਇਹਨੂੰ। ਫਿਰ ਆਪਣੇ ਕੋਲ ਜੀ ਡਰੈਗਨ ਡਰੈਗਨ ਹੀ ਇਕੱਲਾ ਕੋਈ ਸਾਢੇ ਕੁ ਚਾਰ ਏਕੜ ਦੇ ਵਿੱਚ ਲੱਗਿਆ, ਅਤੇ ਖਰਚਾ ਇਹਦਾ ਇੱਕ ਕਿੱਲੇ ਦੇ ਉੱਤੇ Ring Pole ਦੇ ਵਿੱਚ ਆ ਜਾਂਦਾ ਚਾਰ ਕੁ ਲੱਖ ਦੇ ਆਸ-ਪਾਸ, ਬਾਊਂਡਰੀ ਵਗੈਰਾ ਤੋਂ ਬਿਨਾਂ, ਕਿ ਵੀ ਅੰਦਰਲਾ ਅੰਦਰਲਾ ਜਿਹੜਾ ਆਪਣਾ Ring Pole ਹੋ ਗਏ, ਪਲਾਂਟਸ ਹੋ ਗਏ ਅਤੇ ਬਾਕੀ ਸਾਰੀ ਲੇਬਰ ਵਗੈਰਾ, ਅਤੇ ਵੀ ਉਹ ਚਾਰ ਸਾਢੇ ਚਾਰ ਦੇ ਵਿੱਚ ਬਣ ਜਾਂਦਾ। ਡਰਿਪ ਇਰੀਗੇਸ਼ਨ ਵੀ ਹੋ ਗਈ। ਅਤੇ ਜਿਹੜਾ ਟਰੈਲਿਸ ਮੈਥਡ ਹੁੰਦਾ ਉਹਦਾ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਕੋਈ ਛੇ ਸੱਤ ਕੁ ਲੱਖ ਤੱਕ ਜੇ ਕਿੱਲੇ ਦੀ ਗੱਲ ਕਰੀਏ। ਜਿਵੇਂ ਨੋਰਮਲ Ring Pole ਦੇ ਵਿੱਚ ਲੱਗਿਆ, ਉਹਦੇ ਵਿੱਚ ਜਿਹੜਾ ਸੰਨ ਹੁੰਦਾ ਅੱਠ ਫੁੱਟ ਦਾ ਸੰਨ ਹੁੰਦਾ, ਅਤੇ ਉਹਦੇ ਵਿੱਚ ਆਪਾਂ ਕੁਛ ਕੁਛ ਜਗ੍ਹਾ 'ਤੇ ਜਿਵੇਂ ਚਾਰ ਪੰਜ ਸੰਨ ਛੱਡ ਕੇ ਕੋਈ ਸ਼ੇਡ ਵਾਲਾ ਪਲਾਂਟ ਲਾ ਸਕਦੇ ਹਾਂ, ਜਿਹੜਾ ਸਰਦੀਆਂ ਦੇ ਵਿੱਚ ਪੱਤੇ ਝਾੜਦੇ ਹੈ ਨਾ, ਅਤੇ ਗਰਮੀਆਂ ਦੇ ਵਿੱਚ ਉਹਨੂੰ ਥੋੜ੍ਹੀ ਜਿਹੀ ਸ਼ੇਡ ਦੀ ਉਹ ਸਹਾਇਤਾ ਮਿਲ ਜਾਂਦੀ ਹੈ, ਕਿ ਬਈ ਕਿਉਂਕਿ ਜਦੋਂ ਗਰਮੀਆਂ ਦੇ ਵਿੱਚ ਨਾ ਪੀਲਾ ਰੰਗ ਹੋ ਜਾਂਦਾ ਇਹਦਾ, ਅਤੇ ਜੇ ਉਹ ਪੀਲਾ ਰੰਗ ਹੈ ਅਤੇ ਬਾਰਿਸ਼ ਜਦੋਂ ਪਹਿਲੀ ਪੈਣੀ ਹੈ ਅਤੇ ਉਸ ਟਾਈਮ ਦੇ ਉੱਤੇ ਫਿਰ ਇਹ ਫਰੂਟ ਨਹੀਂ ਚੱਕ ਪਾਉਂਦਾ। ਉਹ ਪਹਿਲਾਂ ਆਪਦੇ ਆਪ ਨੂੰ ਰਿਕਵਰ ਕਰਕੇ ਹਰੇਪਨ ਦੇ ਵਿੱਚ ਲੈ ਕੇ ਆਊਗਾ, ਫਿਰ ਉਦੋਂ ਅਗਲੀ ਫਰੂਟਿੰਗ ਚੰਗੀ ਤਰ੍ਹਾਂ ਚੱਕੂਗਾ ਇਹ। ਮੇਰੀ ਵੈਸੇ ਤਾਂ ਜੀ ਬੀਟੈਕ ਕੀਤੀ ਹੋਈ ਹੈ, ਮਕੈਨੀਕਲ ਦੇ ਵਿੱਚ ਇੰਜੀਨੀਅਰਿੰਗ ਕੀਤੀ ਹੋਈ ਹੈ, ਅਤੇ ਇੰਟਰਸਟ ਤਾਂ ਇਹ ਅਸੀਂ ਉੱਥੇ ਮੇਰੇ ਬ੍ਰਦਰ ਇਨ ਲਾਅ ਨੇ, ਉਹ ਪੋਸਟਡ ਸੀਗੇ ਜਲੰਧਰ ਦੇ ਵਿੱਚ, ਤੇ ਉੱਥੇ ਕੋਲੇ ਸੀਗਾ ਹੁਸ਼ਿਆਰਪੁਰ ਦੇ ਵਿੱਚ ਇੱਕ ਫਾਰਮ ਸੀਗਾ, ਉੱਥੇ ਵਿਜ਼ਿਟ ਕਰਕੇ ਆਏ ਸੀ ਅਸੀਂ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਬਈ ਇਹ ਥੋੜ੍ਹਾ ਜਿਹਾ ਪਲਾਂਟਸ ਵੰਨੀ ਇਹਦਾ ਰੁਝਾਨ ਹੈਗਾ।
ਹੂੰ। ਹੂੰ।
ਤੇ ਉਹ ਵਾਰ ਅਸੀਂ ਇਕੱਠਿਆਂ ਨੇ ਪਲਾਨ ਬਣਾਇਆ ਸੀ ਤੇ ਵਿਜ਼ਿਟ ਕੀਤਾ ਸੀ ਫਾਰਮ, ਤੇ ਚੰਗਾ ਲੱਗਿਆ ਮੈਨੂੰ, ਨਵੀਂ ਜਿਹੀ ਖੇਤੀ ਲੱਗੀ ਕਿ ਬਈ ਇੱਕ ਕੈਕਟਸ ਪ੍ਰਜਾਤੀ ਹੈ ਜਿਹੜੀ ਡਰੈਗਨ ਫਰੂਟ ਦਾ ਤਾਂ ਵੈਸੇ ਹੀ ਬੜਾ ਉਦੋਂ ਨਾਮ ਹੁੰਦਾ ਸੀ ਵੀ ਡਰੈਗਨ ਫਰੂਟ ਬੜਾ ਮਹਿੰਗਾ ਫਰੂਟ ਹੈ, ਕਿ ਵੀ ਉਦੋਂ ਐਂ ਹੋਇਆ ਕਿ ਯਾਰ ਜੇ ਖੇਤੀ ਆਪਣੇ ਪੰਜਾਬ 'ਚ ਲੋਕ ਕਰ ਰਹੇ ਆ ਤੇ ਆਪਾਂ ਨੂੰ ਵੀ ਟਰਾਈ ਤਾਂ ਕਰਕੇ ਦੇਖਣੀ ਚਾਹੀਦੀ ਹੈ। ਫਿਰ ਇਹਦੇ ਇਹ ਵੈਰਾਈਟੀ ਥੋੜ੍ਹੀ ਜਿਹੀ ਮੈਂ ਫਿਰ ਉਦੋਂ ਅਪਗ੍ਰੇਡਡ ਮੰਗਾਈ ਸੀਗੀ, ਜਿਹੜੀ ਸੀ ਵੈਰਾਈਟੀ ਉਸ ਟਾਈਮ 'ਤੇ ਚੱਲਦੀ ਸੀਗੀ, ਅਤੇ ਇਹ ਫਿਰ ਮੈਂ YouTube ਤੋਂ ਸਰਚ ਕਰਕੇ ਇਹ ਵੈਰਾਈਟੀ ਕੀਤੀ ਸੀ। ਇਹਦਾ ਰਿਜ਼ਲਟ ਬਹੁਤ ਸੋਹਣਾ ਆਇਆ ਸੀਗਾ। ਚੌਦਾਂ ਮਹੀਨਿਆਂ ਬਾਅਦ ਹੀ ਫਰੂਟਿੰਗ ਆ ਜਾਂਦੀ ਹੈ ਇਹਦੇ 'ਤੇ।
ਹੂੰ।
ਅਤੇ ਇਹ ਜੇ ਆਪਾਂ ਟਰੈਲਿਸ ਮੈਥਡ ਲਾਉਣੇ ਆ ਉਹਦੇ 'ਤੇ ਥੋੜ੍ਹੀ ਜਿਹੀ ਜ਼ਿਆਦਾ ਆਉਂਦੀ ਹੈ ਕਿ ਵੀ ਜੇ ਮੰਨ ਲਓ ਇਹਦੇ 'ਚ ਆਪਾਂ ਪਹਿਲੇ ਸਾਲ ਤੋਂ ਬਾਅਦ ਲੱਖ ਰੁਪਈਆ ਬਣਾਉਣੇ ਆ ਅਤੇ ਉਹਦੇ 'ਚ ਆਪਾਂ ਡੇਢ ਪੌਣੇ ਦੋ ਲੱਖ ਤੱਕ ਪਹੁੰਚ ਸਕਦੇ ਹਾਂ, ਕਿਉਂਕਿ ਉਹਦੇ 'ਚ ਪਲਾਂਟ ਡਬਲ ਲੱਗ ਜਾਂਦੇ ਆ। ਅਤੇ ਇਹ Ring Pole ਦੇ ਵਿੱਚ ਥੋੜ੍ਹਾ ਜਿਹਾ ਇਹ ਹੋ ਜਾਂਦਾ ਕਿ ਵੀ ਅਗਲੇ ਸਾਲ ਆਪਾਂ ਫਰੂਟਿੰਗ ਘੱਟ ਚੁਕਾਈਏ ਕਿ ਵੀ ਇਹਨੂੰ ਇੱਕ ਵਾਰੀ ਇਹਦਾ ਕੈਨੋਪੀ ਬਣ ਜੇ, ਹੈ ਨਾ। ਅਤੇ ਟਰੈਲਿਸ ਦੇ ਵਿੱਚ ਇੰਨੀ ਕੋਈ ਦਿੱਕਤ ਨਹੀਂ ਹੁੰਦੀ, ਉਹ ਜੇ ਮਤਲਬ ਥੋੜ੍ਹੀਆਂ ਥੋੜ੍ਹੀਆਂ ਡਾਹਣੀਆਂ ਵੀ ਬਣ ਜਾਂਦੀਆਂ, ਕਿ ਚਾਰ ਹਜ਼ਾਰ ਪਲਾਂਟ ਲੱਗਣੇ ਆ, ਕਿੱਥੇ ਦੋ ਹਜ਼ਾਰ ਪਲਾਂਟ ਲੱਗਣੇ, ਹੈ ਨਾ। ਅਤੇ ਉਹ ਚਾਰ ਹਜ਼ਾਰ ਪਲਾਂਟ ਦੀਆਂ ਜੇ ਚਾਰ ਹਜ਼ਾਰ ਵੀ ਡਾਹਣੀਆਂ ਨਿਕਲ ਆਈਆਂ ਤਾਂ ਉਹ ਹਰੇਕ ਡਾਹਣੀ ਨੇ ਆਪਦਾ ਆਪਦਾ ਫਰੂਟ ਹੈਂਡਲ ਕਰ ਲੈਣਾ। ਪਰ ਡਰੈਗਨ ਫਰੂਟ ਦੀ ਖੇਤੀ ਜੀ ਤੁਸੀਂ ਇੱਕ ਕਨਾਲ ਤੋਂ ਵੀ ਸ਼ੁਰੂ ਕਰ ਸਕਦੇ ਆ। ਜੇ ਕੋਈ ਇੱਕ ਕਨਾਲ ਤੋਂ ਵੀ ਕਰਦਾ ਤਾਂ ਉਹ ਡੇਢ ਦੋ ਸਾਲ ਬਾਅਦ ਉਹਦੇ ਕੋਲੇ ਆਪਦਾ ਪਲਾਂਟਿੰਗ ਮਟੀਰੀਅਲ ਹੋ ਜਾਂਦਾ, ਨਾਲੇ ਦੋ ਸਾਲਾਂ ਬਾਅਦ ਉਹਨੂੰ ਫਰੂਟ ਵੀ ਵਧੀਆ ਮਿਲ ਜਾਣਾ ਕਿ ਵੀ ਉਹਦਾ ਆਪਦਾ ਐਕਸਪੈਰੀਮੈਂਟ ਵੀ ਹੋ ਜਾਊਗਾ ਅਤੇ ਉਹ ਤੋਂ ਬਾਅਦ ਅੱਗੇ ਐਕਸਟੈਂਡ ਵੀ ਕਰ ਸਕਦਾ, ਉਹ ਆਪਦੇ ਪਲਾਂਟਸ ਦੇ ਵਿੱਚੋਂ ਵੀ ਪਲਾਂਟਸ ਲੈ ਕੇ ਐਕਸਟੈਂਡ ਕਰ ਸਕਦਾ। ਜੇ ਕਿਸੇ ਨੇ ਇਕੱਠਾ ਸ਼ੁਰੂਆਤ ਕਰਨੀ ਹੈ ਜਾਂ ਕਿਸੇ ਕੋਲੇ ਪੁਰਾਣੀ ਵੈਰਾਈਟੀ ਲੱਗੀ ਆ, ਨਹੀਂ ਇਸ ਵੈਰਾਈਟੀ ਦੇ ਵਿੱਚ ਸਫਲ ਹੋ ਰਿਹਾ, ਤਾਂ ਵੀ ਉਹ ਮਤਲਬ ਕੋਈ ਚੰਗੀ ਨਰਸਰੀ ਤੋਂ, ਜਿਵੇਂ ਹੁਣ ਸਾਡੇ ਕੋਲੇ ਵੀ ਕਮਰਸ਼ੀਅਲ ਦੇ ਵਿੱਚ ਪੱਚੀ ਤੀਹ ਵੈਰਾਈਟੀਆਂ ਹੈਗੀਆਂ ਨੇ ਕਮਰਸ਼ੀਅਲ ਦੇ ਵਿੱਚ, ਕਿ ਵੀ ਉਹ ਸਾਡੇ ਵਰਗੇ ਕਿਸਾਨਾਂ ਨਾਲ ਵੀ ਸੰਪਰਕ ਕਰਕੇ ਕੋਈ ਆਪਦੀ ਵੈਰਾਈਟੀ ਵੀ ਅਪਗ੍ਰੇਡ ਕਰ ਸਕਦਾ, ਕਿਉਂਕਿ ਵਰੈ ਇਹ ਨਾ ਵੈਰਾਈਟੀ ਦੇ ਉੱਤੇ ਬੜਾ ਡਿਪੈਂਡ ਹੈ। ਕਈ ਕਿਸਾਨ ਜਿਹੜੇ ਫੇਲ ਹੋਏ ਆ ਡਰੈਗਨ ਫਰੂਟ ਦੀ ਖੇਤੀ ਦੇ ਵਿੱਚ, ਉਹ ਵੈਰਾਈਟੀਆਂ ਦੇ ਉੱਤੇ ਹੀ ਫੇਲ ਹੋਏ ਆ, ਕਿਉਂਕਿ ਨਾ ਗਰੋਥ ਹੁੰਦੀ ਹੈ ਉਹਨਾਂ ਦੀ ਅਤੇ ਨਾ ਹੀ ਚੰਗਾ ਸਾਈਜ਼ ਲੱਗਦਾ ਅਤੇ ਨਾ ਹੀ ਪ੍ਰੋਡਕਸ਼ਨ ਮਿਲਦੀ ਹੈ। ਜਿੰਨਾ ਖਰਚਾ ਆਇਆ ਹੁੰਦਾ ਉਹ ਉਹ ਵੀ ਨਹੀਂ ਰਿਕਵਰ ਕਰ ਪਾਉਂਦੇ ਅਤੇ ਉਸ ਚੀਜ਼ ਦੇ ਵਿੱਚ ਮਾਰ ਪੈ ਜਾਂਦੀ ਹੈ। ਅਤੇ ਜੇ ਸਹੀ ਵੈਰਾਈਟੀ ਦਾ ਉਹ ਮਿਲ ਜੇ ਉਹਨਾਂ ਨੂੰ ਤਾਂ ਫਿਰ ਇਹਦੇ ਵਿੱਚ ਫਾਇਦਾ ਹੋ ਜਾਂਦਾ ਬਹੁਤ। ਇਹ Ring Pole 'ਚ ਹੀ ਬਸ ਖੰਭੇ ਖੰਭੇ ਦੀਆਂ ਜਿਵੇਂ ਚਾਰ ਸਾਈਡਾਂ, ਇੱਕ ਤਾਂ ਮਤਲਬ ਜ਼ਮੀਨ ਤੋਂ ਇਹ ਦੋ ਫੁੱਟ ਜਿਵੇਂ ਖੰਭਾ ਅੰਦਰ ਕਰਤਾ ਅਤੇ ਚਾਰ ਫੁੱਟ ਜਾਂ ਸਾਢੇ ਚਾਰ ਫੁੱਟ ਜਾਂ ਸਵਾ ਚਾਰ ਕੁ ਫੁੱਟ ਬਾਹਰ ਰੱਖ ਸਕਦੇ ਹਾਂ, ਉਦੋਂ ਜ਼ਿਆਦਾ ਰੱਖਣ ਦਾ ਨਹੀਂ ਫਾਇਦਾ ਹੈਗਾ। ਕਿ ਆਹ ਵੀ ਆਹ ਵੀ ਹੁਣ ਹਾਈਟ ਦੇ ਹਿਸਾਬ ਨਾਲ ਜ਼ਿਆਦਾ ਇਹ ਇਹ ਕੋਈ ਪੰਜ ਸਾਢੇ ਪੰਜ ਦੇ ਆਸ-ਪਾਸ ਹੈ, ਪਰ ਇਹਨੂੰ ਤੁਸੀਂ ਇੰਨੇ ਕੁ ਲੈਵਲ 'ਤੇ ਰੱਖੋ ਕਿ ਬਈ ਸਾਢੇ ਕੁ ਚਾਰ ਦੇ ਵਿੱਚ ਵਿੱਚ, ਕਿ ਵੀ ਆਪਣਾ ਸਾਰਾ ਕੈਨੋਪੀ ਮੈਨੇਜ ਕਰਨੀ ਸੌਖੀ ਹੋਵੇ, ਹੈ ਨਾ। ਅਤੇ ਜਦੋਂ ਚਾਰ ਸਾਢੇ ਚਾਰ ਫੁੱਟ ਦੇ ਖੰਭਾ ਰੱਖ ਲਿਆ ਅਤੇ ਚਾਰੇ ਸਾਈਡਾਂ ਦੇ ਉੱਤੇ ਇੱਕ ਇੱਕ ਪਲਾਂਟ ਲੱਗ ਜਾਣਾ ਅਤੇ ਉਹਨੂੰ ਉੱਪਰ ਬੰਨ੍ਹ ਬੰਨ੍ਹ ਕੇ ਲੈ ਗਏ ਅਤੇ ਇੱਥੇ ਉੱਪਰ ਇਹਦੇ ਆਹ ਜਿਵੇਂ ਰਿੰਗ ਲੱਗਿਆ ਹੋਇਆ, ਇਹ ਟਾਇਰ ਲੱਗ ਜਾਂਦਾ ਜਾਂ ਫਿਰ ਸੀਮੈਂਟ ਦਾ ਰਿੰਗ ਲੱਗ ਜਾਂਦਾ, ਉਹਦੇ ਅੰਦਰੋਂ ਪਲਾਂਟਸ ਨੂੰ ਬਾਹਰ ਲਿਆਉਣਾ। ਮੁੜ ਕੇ ਬਸ ਇਹ ਕੈਨੋਪੀ ਹੌਲੀ ਹੌਲੀ ਮੈਨੇਜ ਕਰਕੇ ਬਣਾਈ ਜਾਣੀ ਹੈ ਕਿ ਵੀ ਜ਼ਿਆਦਾ ਜਿਵੇਂ ਆਹ ਡਾਹਣੀ ਕੋਈ ਇਸ ਜਗ੍ਹਾ ਤੋਂ ਡਾਹਣੀ ਨਿਕਲ ਰਹੀ ਹੈ ਹਨਾ, ਉਹੋ ਜਿਹੀ ਜਿਵੇਂ ਆਹ ਨਿਕਲੀ ਹੋਈ ਹੈ, ਇਹ ਡਾਹਣੀ ਨੂੰ ਕੱਟ ਕਰ ਦੇਣਾ ਤੇ ਉੱਥੋਂ ਉੱਥੋਂ ਡਾਹਣੀਆਂ ਰੱਖਣੀਆਂ ਨੇ ਬਸ। ਉਹ ਫਿਰ ਹੌਲੀ ਹੌਲੀ ਕੈਨੋਪੀ ਬਣ ਜਾਂਦੀ ਹੈ ਤੇ ਫਿਰ ਫਰੂਟਿੰਗ ਤਾਂ ਤੁਹਾਡੇ ਸਾਹਮਣੇ ਹੀ ਹੈ ਕਿ ਵੀ ਇਹਨੇ ਆਪਣੇ ਆਪ ਹੀ ਫਰੂਟਿੰਗ ਚੱਕਣ ਲੱਗ ਜਾਣੀ ਹੈ। ਕੋਈ ਇਹਨੂੰ ਜੇ ਐਕਸਟਰਾ ਨਿਊਟਰੀਐਂਟ ਵੀ ਨਾ ਪਾਉਂਗੇ ਤੇ ਜੇ ਵਧੀਆ ਵੈਰਾਈਟੀ ਲੱਗੀ ਹੋਈ ਹੈ ਤੇ ਉਹਨੇ ਆਪਦੇ ਆਪ ਹੀ ਫਰੂਟਿੰਗ ਚੱਕਣੀ। ਥੋੜ੍ਹਾ ਜਿਹਾ ਰੇਜ਼ ਬੈੱਡ ਬਣਾਉਣਾ ਜਾਂ ਫਿਰ ਢੇਰੀ ਬਣਾਉਣੀ ਹੈ। ਤੇ ਜਿਵੇਂ ਬਾਰਿਸ਼ਾਂ ਦਾ ਪਾਣੀ ਇਹਦੇ 'ਚ ਲਗਾਤਾਰ ਕੋਈ ਤਿੰਨ ਚਾਰ ਦਿਨਾਂ ਵਾਸਤੇ ਨਹੀਂ ਖੜ੍ਹਨਾ ਚਾਹੀਦਾ ਗਾ। ਜੋ ਜ਼ਿਆਦਾ ਟਾਈਮ ਖੜ੍ਹਦਾ ਫਿਰ ਥੱਲੋਂ ਜਾਂ ਤਾਂ ਜੜ੍ਹਾਂ ਗਲ ਜਾਣਗੀਆਂ ਤੇ ਉਹ ਦੂਹਰੀ ਵਾਰੀ ਆਪਦੀਆਂ ਜੜ੍ਹਾਂ ਸ਼ੁਰੂ ਕਰੂਗਾ, ਤੇ ਜਾਂ ਫਿਰ ਉਹ ਥੱਲੋਂ ਫੰਗਸ ਪੈ ਜੂਗੀ ਤੇ ਉਹਦਾ ਮੁੱਢ ਹੀ ਗਲ ਜੂਗਾ। ਜ਼ਿਆਦਾ ਪਾਣੀ ਇਹਦੇ ਮੁੱਢ ਦੇ ਵਿੱਚ ਨਹੀਂ ਖੜ੍ਹਨਾ ਚਾਹੀਦਾ। ਜਿਵੇਂ ਥੋੜ੍ਹੀ ਜਿਹੀ ਉੱਚੀ ਢੇਰੀ ਬਣੀ ਹੈ, ਇਹਦੇ 'ਚ ਗਿੱਲ ਜਿੰਨੀ ਮਰਜ਼ੀ ਹੋਈ ਜਾਵੇ, ਬਸ ਇਹਦੇ ਮੁੱਢ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਗਾ। ਬਾਕੀ ਆ ਜਿਵੇਂ ਡੇਕਾਂ ਲੱਗੀਆਂ ਜੀ, ਇਹ ਇਹ ਬਚਾ ਆ ਗਿਆ, ਗਰਮੀ ਤੋਂ ਬਚਾ ਆ ਗਿਆ। ਆਹ ਟਰੈਲਿਸ ਦੇ ਵਿੱਚ ਨਾਰਥ ਸਾਊਥ ਦੇ ਵਿੱਚ ਤੁਸੀਂ ਡਾਇਰੈਕਸ਼ਨ ਦੇ ਵਿੱਚ ਪਲਾਂਟ ਲਾਉਣੇ ਆ ਕਿ ਅੱਧੇ ਦਿਨ ਦੀ ਧੁੱਪ ਇੱਧਰ ਪਵੇ, ਅੱਧੇ ਦੀ ਦੂਜੇ ਪਾਸੇ ਪਵੇ। ਤੇ ਜੇ ਮੰਨ ਲਓ Ring Pole ਦੇ ਵਿੱਚ ਤਾਂ ਕੋਈ ਡਾਇਰੈਕਸ਼ਨ ਦਾ ਚੱਕਰ ਨਹੀਂ ਹੈ, ਇਹਦੇ ਤਾਂ ਇੱਕ ਪਾਸੇ ਜ਼ਿਆਦਾ ਧੁੱਪ ਪੈਣੀ ਪੈਣੀ ਹੈ। ਅੰਦਾਜ਼ਾ ਹੀ Ring Pole ਦੇ ਵਿੱਚ ਸਾਢੇ ਚਾਰ ਪੰਜ ਟਨ ਤੋਂ ਲੈ ਕੇ ਸੱਤ ਅੱਠ ਟਨ ਤੱਕ, ਤੇ ਟਰੈਲਿਸ ਦੇ ਵਿੱਚ ਦਸ ਟਨ ਤੱਕ ਪਹੁੰਚ ਜਾਂਦੀ ਹੈ, ਦਸ ਟਨ ਬਾਰਾਂ ਟਨ। ਵੈਸੇ ਇਹਦੀ ਪੀਕ ਪ੍ਰੋਡਕਸ਼ਨ ਹੀ ਜੇ ਮੰਨੀਏ ਬਈ ਉਹ ਤੀਜੇ ਚੌਥੇ ਸਾਲ ਤੋਂ ਸ਼ੁਰੂ ਹੈ ਜਿਹੜੀ ਵੱਧ ਤੋਂ ਵੱਧ ਪ੍ਰੋਡਕਸ਼ਨ ਆਉਣੀ ਹੈ। ਉਦੋਂ ਬਾਅਦ ਤਾਂ ਮੌਸਮ ਦੇ ਉੱਤੇ ਆ ਗਿਆ, ਜੇ ਮੌਸਮ ਤੁਹਾਡੇ ਵਾਸਤੇ ਸੂਟੇਬਲ ਰਹਿ ਗਿਆ, ਗਰਮੀ ਜ਼ਿਆਦਾ ਨਾ ਪਈ ਤੇ ਉਹ ਬਾਰਿਸ਼ਾਂ ਠੀਕ ਠਾਕ ਵਧੀਆ ਪੈ ਗਈਆਂ ਹਨਾ, ਤੇ ਉਹ ਫਿਰ ਵਧੀਆ ਫਰੂਟਿੰਗ ਆ ਜਾਂਦੀ ਹੈ। ਚਾ ਪੰਜ ਤੋਂ ਲੈ ਕੇ ਚਾਰ ਪੰਜ ਤੋਂ ਲੈ ਕੇ ਇਹ ਸੱਤ ਅੱਠ ਤੱਕ ਵੀ ਇਹ ਇਹਦੇ 'ਤੇ ਇੰਨੇ ਵਾਰੀ ਫਰੂਟਿੰਗ ਆ ਜਾਂਦੀ। ਤੇ ਜਦੋਂ ਤੁਹਾਨੂੰ ਲੱਗਿਆ ਬਈ ਠੀਕ ਹੈ ਸਾਰਾ ਸਿਸਟਮ, ਤੇ ਉਸ ਹਿਸਾਬ ਨਾਲ ਐਕਸਟੈਂਡ ਕਰ ਲਓ। ਜੇ ਤੁਹਾਨੂੰ ਲੱਗਦਾ ਕਿਸੇ ਨੂੰ ਬਈ ਔਖਾ ਕੰਮ ਤੇ ਆਪਦਾ ਫਿਰ ਜੋ ਪਹਿਲਾਂ ਚੱਲੀ ਜਾਂਦਾ ਉਹ, ਇਹ ਤਾਂ ਬਸ ਇੱਕ ਹਿੰਮਤ ਹੈ ਬਈ ਹਿੰਮਤ ਹੈਗੀ ਹੈ ਬੰਦੇ 'ਚ, ਫਿਰ ਉਹ ਕਰ ਸਕਦਾ।